ਮੈਂ ਵਿਦਵਾ ਜਨਾਨੀ ਆ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਮੈਂ ਮਿਹਨਤ ਮਜ਼ਦੂਰੀ ਨਾਲ ਸਮਾਨ ਬਣਾਇਆ ਵਾਂ ੱੱਕੇ ਖਾ ਖਾ ਕੇ ਛਿਵਾ ਨਹੀਂ ਨਾ ਇਹਨਾਂ ਮੈਨੂੰ ਭੈਣ ਨਹੀਂ ਦਿੱਤਾ ਇਹਨਾਂ ਮੇਰਾ ਸਮਾਨ ਕੱਢ ਕੇ ਸਾਰ ਵੇਚ ਦਿੱਤਾ ਹੋਇਆ ਜਿਹੜੇ ਰਾਜਾ ਜੀ ਹੈਗੇ ਨੇ ਉਹ ਪੰਜਾਬ ਪੁਲਿਸ ਦੇ ਆਪਣੇ ਮੁਲਾਜ਼ਮ ਆ ਉਹਨਾਂ ਨੇ ਇਹਦਾ ਜਿੰਨਾ ਸਮਾਨ ਸੀਗਾ ਉਹ ਸਾਰਾ ਵੇਚਤਾ ਤੇ ਗਰੀਬਾਂ ਦੇ ਤੇ ਹੱਕ ਜੇ ਸਰਕਾਰ ਵਾਸਤੇ ਨਹੀਂ ਆ ਗਈ ਮੈਂ ਘਰ ਜਾ ਕੇ ਗੱਲ ਚ ਚੁੰਨੀ ਲਾ ਕੇ ਹੱਥ ਜੋੜ ਕੇ ਅਰਦਾਸ ਕੀਤੀ ਵੀ ਭੈਣ ਜੀ ਮੇਰਾ ਮੈਂ ਗਰੀਬਣੀ ਆ ਮੈਂ ਵਿਧਵਾ ਜਨਾਨੀ ਆ ਮੇਰਾ ਸੁਆਣ ਮੈਨੂੰ ਦਿੱਤਾ ਜਾਏ ਦੇਖੋ ਜੀ ਗਰੀਬ ਬੰਦੇ ਦੀ ਸੁਣਵਾਈ ਹੁੰਦੀ ਨਹੀਂ ਮੈਂ ਕੰਮ ਮੰਗ ਇਹ ਕਰਦੀ ਆ ਮੈਨੂੰ ਇਨਸਾਫ ਮਿਲ ਜਾਵੇ ਮੈਂ ਵਿਧਵਾ ਜਨਾਨੀ ਆ ਔਰ ਜਿਹੜੀ ਆ ਸਰਕਾਰ ਆਈ ਆ ਨਵੀ ਇਹਦੇ ਦੇ ਨਾਲ ਵਿੱਚ ਤਾਂ ਬਿਲਕੁਲ ਹੀ ਗਰੀਬ ਬੰਦਾ ਜਿਹੜਾ ਹੋਰ ਗਰੀਬ ਤੋਂ ਛੱਡ ਕੇ ਗਰੀਬੋਂ ਗਰੀਬ ਹੋ ਗਿਆ ਉੱਤੋਂ ਮੈਂ ਕਿ ਮੈਨੂੰ ਉਹਨਾਂ ਦਾ ਮੁੰਡਾ ਮਨ ਲਾਜਮ ਆ ਮੈਨੂੰ ਤਾਂ ਮੱਕੀਆਂ ਲਾਉਂਦਾ ਮੈਨੂੰ ਥਾਣੇ ਦੇ ਵਿੱਚ ਕੋਈ ਇਨਸਾਫ ਨਹੀਂ ਮਿਲਦਿਆ ਹੈਗਾ ਮੈਂ ਥਾਣੇ ਦੇ ਸਾਹਮਣੇ ਮਿੱ ਹੋ ਗਿਆ ਤੇ ਮੈਂ ਇਹਨਾਂ ਦਾ ਸਾਰਿਆਂ ਦਾ ਵਿੱਚ ਨਾਮ ਲਖਾਉਣਾ ਥਾਣੀ ਦੀ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਕਿਰਾਏਦਾਰ ਮਹਿਲਾ ਦੇ ਵੱਲੋਂ ਮਕਾਨ ਮਾਲਕ ਤੇ ਕੰਪੀਰ ਇਲਜ਼ਾਮ ਲਗਾਏ ਗਏ ਨੇ ਤਰਸਲ ਦੱਸਿਆ ਜਾ ਰਿਹਾ ਹੈ ਕਿ ਕਿਰਾਏਦਾਰ ਮਹਿਲਾ ਜੋ ਕਿ ਕਿਰਾਏ ਦੇ ਘਰ ਦੇ ਵਿੱਚ ਰਹਿੰਦੀ ਆ ਉਸ ਨੂੰ ਕੋਈ ਨਿੱਜੀ ਕੰਮ ਹੁੰਦਾ ਹੈ ਤੇ ਘਰ ਨੂੰ ਤਾਲਾ ਲਗਾ ਕੇ ਚਲੇ ਜਾਂਦੀ ਹੈ ਪਰ ਗੂਗਲ ਪੇ ਰਾਹੀਂ ਉਹ ਹਮੇਸ਼ਾ ਹੀ ਰੈਂਟ ਜਿਹੜਾ ਹੈ ਘਰ ਦਾ ਭਰਦੀ ਰਹਿੰਦੀ ਸੀ ਪਰ ਦੱਸਿਆ ਜਾ ਰਿਹਾ ਹੈ ਤਾਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਦੋਂ ਕੋਈ ਨਿੱਜੀ ਕੰਮ ਨੂੰ ਲੈ ਕੇ ਘਰ ਤੋਂ ਬਾਹਰ ਕੁਝ ਸਮਾਂ ਲਈ ਗਈ ਤਾਂ ਉਸ ਦੇ ਘਰ ਦੇ ਵਿੱਚ ਜਿਸ ਕਿਰਾਏ ਦੇ ਘਰ ਦੇ ਵਿੱਚ ਰਹਿ ਰਹੀ ਸੀ ਜਿੰਨਾ ਕੀਮਤੀ ਸਮਾਨ ਸੀ ਉਸ ਨੂੰ ਵੇਚ ਦਿੱਤਾ ਜਾਂਦਾ ਹੈ ਮਾਲਕ ਦੇ ਵੱਲੋਂ ਇਹ ਨਹੀਂ ਨਹੀਂ ਬਲਕਿ ਹੋਰ ਕਿਹੜੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਤੁਸੀਂ ਵੀ ਸੁਣੋ ਤੇ ਉੱਥੇ ਹੀ ਦੂਜੇ ਪਾਸੇ ਜਦ ਮਾਮਲਾ ਪੁਲਿਸ ਦੇ ਵੱਲੋਂ ਪਹੁੰਚਦਾ ਹੈ ਤੇ ਪੁਲਿਸ ਕੀ ਕਹਿੰਦੀ ਹੈ ਤੁਸੀਂ ਉਹ ਵੀ ਸੁਣੋ ਮੇਰਾ ਨਾਮ ਰਪਿੰਦਰ ਕੌਰ ਆ ਮੈਂ ਡੇਰਾ ਬਾਬਾ ਨਣਕਦੀ ਰਹਿਣ ਵਾਲੀ ਆ ਮੈਂ ਇੱਥੇ ਰਹਿਸ਼ ਕੀਤੀ ਆ ਅੰਮ੍ਰਿਤਸਰ ਚ ਮੈਂ ਅੰਮ੍ਰਿਤਸਰ ਰਹਿਸ਼ ਕੀਤੀ ਆ ਮੈਂ ਨਿਕ ਨਿਕ ਨਿਆਣੇ ਬੱਚੇ ਆਪਣੇ ਲੈ ਕੇ ਆਈ ਸੀ ਕਿੰਨੀ ਦੇਰ ਹੋ ਗਈ ਤੁਹਾਨੂੰ ਮੈਨੂੰ ਇੱਥੇ ਅੰਮ੍ਰਿਤਸਰ 'ਚ ਰਹਿੰਦਿਆਂ ਨੂੰ ਮੈਨੂੰ ਘੱਟੋ-ਘੱਟ 15 ਸਾਲ ਹੋ ਗਏ ਨੇ। 15 ਸਾਲਾਂ ਦੇ ਵਿੱਚ ਮੈਂ ਆਪਣੇ ਬੱਚੇ ਵੀ ਕੰਮਾਂ ਤੇ ਲਾਏ ਸੀ, ਆਪ ਵੀ ਲੱਗੀ ਸੀ। ਮੈਂ ਲੋਕਾਂ ਦੇ ਭਾਂਡੇ ਮਾਂਜੇ ਆ, ਲੋਕਾਂ ਦਾ ਮੈਂ ਫਲਸ਼ਾ ਸਾਫ਼ ਕੀਤੀਆਂ ਨੇ, ਕੱਪੜੇ ਧੋਤੇ ਆ ਮੈਂ ਤਾਂ ਮਜ਼ਦੂਰੀ ਕਰਕੇ ਮੈਂ ਸਮਾਨ ਬਣਾਇਆ ਆਪਣਾ। ਮੈਂ ਪਹਿਲਾਂ ਰੈਂਟ ਤੇ ਕਿਤੇ ਹੋਰ ਰਹਿੰਦੀ ਸੀ। ਉੱਥੋਂ ਮੈਂ ਰੈਂਟ ਦੇ ਵਿੱਚੋਂ ਮੈਂ ਆਣ ਕੇ ਉਹਨਾਂ ਦੇ ਬੇਟੇ ਦੀ ਮੈਰਿਜ ਹੀ ਸੀ ਤੇ ਉੱਥੋਂ ਮੈਂ ਸਮਾਨ ਚੁੱਕ ਕੇ ਇਹਨਾਂ ਦੇ ਘਰ ਆ ਕੇ ਰੱਖ ਲਿਆ। ਰਾਜੇ ਕੇ ਘਰ ਰੱਖ ਲਿਆ ਸਤਨਾਮ ਸਿੰਘ ਡਾਕਟਰ ਦੇ ਘਰ। ਉਹਨਾਂ ਦੇ ਘਰ ਤੁਸੀਂ ਕੰਮ ਰਹਿੰਦੇ ਸੀ ਉਹਨਾਂ ਦੇ ਘਰ ਮੈਂ ਸਮਾਨ ਰੱਖਿਆ ਮੈਂ ਰਹਿੰਦੀ ਸੀ ਮੁੜ ਕੇ ਉਸ ਤੋਂ ਬਾਅਦ ਮੈਂ ਬਠਿੰਡੇ ਤੌਰ ਗਈ ਮੇਰਾ ਮੁੰਡਾ ਜਿਹੜਾ ਮਾੜੀ ਸੈਟੀਸ਼ ਬਹਿ ਗਿਆ ਸੀ ਮੈਂ ਉਥੋਂ ਬਠਿੰਡੇ ਤੌਰ ਗਈ ਉਹਨਾਂ ਨੂੰ ਮੈਂ ਕਰਾਇਆ ਮਹੀਨੇ ਬਾਅਦ ਰੈਂਟ 2000 ਰੁਪਇਆ ਮੈਂ ਪੁੰਡੀ ਸੀ ਇਹਨਾਂ ਨੇ ਮੇਰਾ ਰੈਂਟ ਕੇਵਲ ਜਮਾ ਹੋ ਜਾਣਾ ਕੇਵਲ ਕੋਈ ਘਰ ਚ ਮੁਸ਼ਕਲ ਆ ਜਾਣੀ ਤੇ ਮੇਰੇ ਬੇਟੇ ਨੇ ਦਿੱਲੀੋਂ ਕਰਾਇਆ ਇਹਨਾਂ ਨੂੰ ਪਾਉਣਾ ਇਹਨਾਂ ਨੇ ਉਹਦਾ ਫਾਇਦਾ ਮੇਰੇ ਬੇਟੇ ਦਾ ਲੈ ਕੇ ਮੇਰੇ ਬੇਟੇ ਨੂੰ ਵੀ ਮੇਰੇ ਤੋਂ ਦੂਰ ਕਰ ਦਿੱਤਾ ਉਹਨਾਂ ਨੂੰ ਝੂਠੀਆਂ ਸੱਚੀਆਂ ਗੱਲਾਂ ਕਰਦੇ ਰਹੇ ਆ ਉਹਦੇ ਤੋਂ ਬਾਅਦ ਮੁੜ ਕੇ ਮੇਰਾ ਕਰਾਇਆ ਜੁੜ ਗਿਆ 2 ਮਹੀਨਿਆਂ ਦਾ 3 ਮਹੀਨਿਆਂ ਦਾ ਮੇਰੇ ਕਰਾਇਆ ਮੇਰੇ ਬੇਟੇ ਨੇ ਪਾਇਆ ਵਾ ਉਹ ਸਾਡੇ ਕੋਲ ਸਾਰੇ ਸਬੂਤ ਪਏ ਨੇ ਉਤੋਂ ਬਾਅਦ ਜਿਹੜਾ ਮੈਂ ਕਰਾਇਆ ਦਿੱਤਾ ਵਾ 2 ਮਹੀਨਿਆਂ ਦਾ ਕਰਾਇਆ ਮੇਰਾ ਦੇਣ ਵਾਲਾ ਸੀ ਇਹਨਾਂ ਨੇ ਮੈਨੂੰ ਹੋਣ ਲਾਇਆ ਵਾ 9ਵੇਂ ਮਹੀਨੇ ਦੀ 3 ਤਰੀਕ ਨੂੰ ਮੈਨੂੰ ਫੋਨ ਲਾਇਆ ਵੀ ਮਨਜੀਤ ਚਾਹੇ ਤੇ ਸਾਨੂੰ ਰਪਿੰਦਰ ਕਰਾਇਆ ਦੇ ਨਹੀਂ ਤੇ ਅਸੀਂ ਤੇਰਾ ਸਮਾਨ ਕੱਢ ਕੇ ਬਾਹਰ ਆਖ ਦਿੰਨੇ ਆ ਮੈਂ ਆਖਿਆ ਵੀ ਕੋਈ ਗੱਲ ਨਹੀਂ ਮਾਲਕ ਮੰਗਾਣੇ ਇਦਾਂ ਹੀ ਕਰਦੇ ਹੁੰਦੇ ਆ ਐਡੇ ਛੜੀ ਸਮਾਨ ਕਿਹੜਾ ਕੱਢ ਦੇਣਗੇ ਮੈਂ ਇਹਨਾਂ ਨੂੰ ਕਿਹਾ ਤੇਰੀ ਮੰਮਾ ਨਾਲ ਗੱਲ ਹੋਈ ਆ ਮੈਂ ਆਖਿਆ ਦੀਦੀ ਮੇਰਾ ਸਮਾਨ ਨਾ ਕੱਢਿਓ ਤੁਸੀਂ ਇਦਾਂ ਕਰੋ ਮੇਰਾ 13000 ਦਾ ਕੂਲਰ ਆ ਤੁਸੀਂ ਮੇਰਾ ਕੂਲਰ ਕੱਢ ਕੇ ਸਾਈਡ ਤੇ ਰੱਖ ਲਿਓ ਮੈਂ ਜਦੋਂ ਆਉਂਗੀ ਐਸ 6 ਮਹੀਨੇ ਦਾ ਰੈਂਟ ਮੇਰਾ ਦੇਣ ਵਾਲਾ ਵਾ 6 ਮਹੀਨਾ ਇਹਨਾਂ ਮੈਨੂੰ ਭੈਣ ਨਹੀਂ ਦਿੱਤਾ ਇਹਨਾਂ ਮੇਰਾ ਸਮਾਨ ਕੱਢ ਕੇ ਸਾਰ ਵੇਚ ਦਿੱਤਾ ਹੋਇਆ ਵਾ ਤੁਹਾਡੇ ਕੋਲ ਸਾਰੇ ਪ੍ਰੂਫ ਹੈਗੇ ਜਿਹੜੇ ਤੁਸੀਂ ਦਿਖਾਉਂਦੇ ਹਾਂ ਹਾਂ ਹਾਂਜੀ ਮੇਰੇ ਕੋਲ ਹੈਗੇ ਨੇ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰਕੇ ਤੁਸੀਂ ਹਾਂਜੀ ਮੈਂ ਕੀਤੀ ਮੇਰੀ ਸੁਣਾਈ ਨਹੀਂ ਹੁੰਦੀ ਮੈਂ ਹਰ ਇਹ ਮੰਗ ਕੀ ਕਰਦੇ ਹੋ ਜੀ ਮੈਂ ਮੈਂ ਮੰਗ ਇਹ ਕਰਦੀ ਆ ਮੈਨੂੰ ਇਨਸਾਫ ਮਿਲ ਜAVE ਮੈਂ ਵਿਧਵਾ ਜਨਾਨੀ ਆ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਮੈਂ ਮਿਹਨਤ ਮਜ਼ਦੂਰੀ ਨਾਲ ਸਮਾਨ ਬਣਾਇਆ ਵਾਂ ੱਟਕੇ ਖਾ ਖਾ ਕੇ ਮਿਹਨਤ ਮਜ਼ਦੂਰੀ ਕਰਕੇ ਬੱਚਿਆਂ ਦਾ ਪੇਟ ਕੱਢ ਖਾਸਾ ਕਿੱਥੇ ਕਿੱਥੇ ਪਾਈਆਂ ਦੀ ਮੈਂ ਦਰਖਾਸਤ ਸਾਰਿਆਂ ਨੂੰ ਕਮਿਸ਼ਨਰਾਂ ਨੂੰ ਪਾਈਆਂ ਵਾਂ ਸੇਮ ਸਿੰਘ ਸਾਹਿਬ ਜੀ ਨੂੰ ਪਾਈਆਂ ਨੇ ਮੈਨੂੰ ਪਤਾ ਸੇਮ ਸਾਹਿਬ ਜੀ ਗਰੀਬਾਂ ਦੀ ਮਾਇਤ ਕਰਦੇ ਨੇ ਮੇਰੇ ਹੀ ਉਹਨਾਂ ਗਾੜੀ ਦਾ ਹੱਥ ਜੋੜ ਕੇ ਦਰਖਾਸਤ ਵੀ ਮੇਰੀ ਮਾਇਤ ਗਰੀਬਣੀ ਦੀ ਕੀਤੀ ਜਾ ਮੇਰ ਨਾਲ ਧੋਖੇ ਬਾਜੀ ਦੇ ਵਿੱਚ ਇਹਨਾਂ ਨੇ ਸਮਾਨ ਵੇਚਤਾ ਮੈਂ ਉਹਨਾਂ ਦੇ ਘਰ ਗਏ ਹਾਂ ਮੈਂ ਕੱਲ ਉਹਨਾਂ ਈਆ ਮੈਂ ਘਰ ਜਾ ਕੇ ਗੱਲ ਚ ਚੁੰਨੀ ਲਾ ਕੇ ਹੱਥ ਜੋੜ ਕੇ ਅਰਦਾਸ ਕੀਤੀ ਵੀ ਭੈਣ ਜੀ ਮੇਰਾ ਮੈਂ ਗਰੀਬਣੀ ਆ ਮੈਂ ਵਿਧਵਾ ਜਨਾਨੀ ਆ ਮੇਰਾ ਸਮਾਨ ਮੈਨੂੰ ਦਿੱਤਾ ਜਾਏ ਉਹ ਗਾੜੀਆਂ ਮੇਰੇ ਨੂੰ ਸੱਸ ਮੇਰੇ ਗੱਲ ਪੈਂਦੀਆਂ ਨੇ ਮੈਨੂੰ ਕਹਿੰਦੀਆਂ ਕਿਹੜੀ ਤੇਰਾ ਸਮਾਨ ਇੱਥੇ ਤੇਰਾ ਕੋਈ ਸਮਾਨ ਨਹੀਂ ਅਸੀਂ ਸਾਰਾ ਵੇਚ ਦਿੱਤਾ ਤੈਨੂੰ 6 ਮਹੀਨੇ ਬਾਅਦ ਚੇਤਾ ਆ ਗਿਆ ਮੈਂ ਕਿਹਾ 6 ਮਹੀਨੇ ਤੇ ਮੈਨੂੰ ਪਏ ਨਹੀਂ ਤੁਹਾਡੇ ਨਾਲ ਤੇ ਮੇਰੇ ਪੰਜਵੇਂ ਮਹੀਨੇ ਦੀ 3 ਤਰੀਕ ਤੇ ਮੇਰੀ ਗੱਲ ਹੋਈ ਆ ਸਾਰਾ ਸਾਰਾ ਕੁਝ ਮੁਕਰਦੇ ਜਾਂਦੇ ਆ ਮੈਨੂੰ ਅਨਸਾਫ਼ ਚਾਹੀਦਾ ਨਹੀਂ ਤੇ ਮੈਂ ਆਪਣੇ ਆਪ ਨੂੰ ਖਤਮ ਕਰਾਂਗੀ ਮੇਰੇ ਥਾਣੇ ਦੇ ਵਿੱਚ ਸਾ ਮਲਾਜਮ ਨੇ ਮੇਰੀ ਕੋਈ ਸੁਣਾਈ ਨਹੀਂ ਕਰਨਦੇ ਜਿਹਰੇ ਥਾਣੇ ਤੁਸੀਂ ਕਪੜਾ ਦਿੱਤੀਆਂ ਜੀ ਮੈਂ ਆਸਾ ਤੋਂ ਥਾਣੇ ਚ ਕਪੜਾ ਇੰਡ ਦਿੱਤੀ ਆ ਮੇਰੀ ਕੋਈ ਸੁਣਾਈ ਨਹੀਂ ਹੋਈ ਉਲਟ ਮੈਨੂੰ RAM ਕੌਣ ਸੀ ਆ ਥਾਣੇਦਾਰ ਕੁਛ ਵੀ ਆ ਮੈਨੂੰ ਉਹ ਗਾੜੀਆਂ ਕਹਿੰਦਾ ਕਿਹੜਾ ਤੇਰਾ ਸਮਾਨ ਆ ਮੇਰਾ ਕਿਹੜਾ ਤੇਰਾ ਸਮਾਨ ਆ ਜੇ ਅਤਰ ਕੋਈ ਨਾ ਸਮਾਨ ਆ ਤਾਂ ਤੂੰ ਬਠਿੰਡੇ ਕੀ ਕਰਦੀ ਆ ਕੀ ਸਮੇਂ ਦੇ ਪਹੁੰਚ ਵਾਲੇ ਦੀ ਸੁਣਵਾਈ ਜਾਂਦੇ ਜਿਹੜਾ ਮਾੜੇ ਪਾਉਂਦੇ ਦੀ ਸੁਣਵਾਈ ਮੇਰੀ ਮਾੜੀ ਦੀ ਜੇ ਨਾਨੀ ਦੀ ਮੇਰੀ ਸੁਣਾਈ ਨਹੀਂ ਹੋਉਂਦੀ ਜੇ ਇਹਨਾਂ ਨੇ ਮੈਨੂੰ ਨਾ ਮੇਰੀ ਸੁਣਾਈ ਕੀਤੀ ਇਹ ਥਾਣੇ ਵਾਲਿਆਂ ਨੇ ਤੇ ਮੈਂ ਥਾਣੇ ਦੇ ਸਾਹਮਣੇ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾ ਕੇ ਮਰੂੰਗੀ ਆਪ ਚਾਹੀਦਾ ਉਤੋਂ ਮੈਂ ਕਿ ਮੈਨੂੰ ਉਹਨਾਂ ਦਾ ਮੁੰਡਾ ਮਲਾਜਮ ਆ ਮੈਨੂੰ ਤੂੰ ਮਕੀਆਂ ਲਾਉਂਦਾ ਵਾ ਹੈ ਮੈਨੂੰ ਆਂਦਾ ਬੀਬੇ ਜੇ ਤੇਰਾ ਇੰਨਾ ਸਮਾਨ ਆ ਤੇ ਤੂੰ ਬਠਿੰਡੇ ਕੀ ਕਰਦੀ ਆ ਹੁਣ ਦੱਸੋ ਮੈਂ ਮਿਹਨਤ ਮਜ਼ਦੂਰੀ ਕਰਦੀ ਆ ਮੈਂ ਮਿਹਨਤ ਮਜ਼ਦੂਰੀ ਕਰਕੇ ਮੈਂ ਘਰਾਇਆ ਭਰਦੀ ਆ ਮੈਂ ਮਿਹਨਤ ਮਜ਼ਦੂਰੀ ਕਰਕੇ ਮੈਂ ਆਪਣਾ ਪੇਟ ਪਾਲਦੀ ਮੇਰਾ ਬੱਚਾ ਬਿਮਾਰ ਸੀ ਮੇਰਾ 20-25 ਹਜ਼ਾਰ ਉਹਦੇ ਤੇ ਲੱਗ ਗਿਆ ਤੇ ਜਨਾਨੀ ਆ ਮੈਂ ਕਰਾਇਆ ਵੀ ਦੇਣਾ ਮੈਂ ਘਰ ਦਾ ਵੀ ਤੋੜਨਾ ਮੈਂ ਆਪਣਾ ਦੇਖਭਾਲ ਰਿਸ਼ਤੇਦਾਰਾਂ ਚ ਵੀ ਕਰਨੀ ਜਾਣਾ ਆਣਾ ਹੈ ਇਹ ਮੇਰੇ ਨਾਲ ਇਸ ਤਰ੍ਹਾਂ ਕਰਦੇ ਮੈਨੂੰ ਥਾਣੇ ਦੇ ਵਿੱਚ ਕੋਈ ਇਨਸਾਫ ਨਹੀਂ ਮਿਲ ਰਿਹਾ ਹੈਗਾ ਮੈਨੂੰ ਰਾਮ ਜੀ ਨੇ ਇਹ ਗੱਲ ਕਹੀ ਹੋਈ ਆ ਕਿ ਹਾਂ ਮੈਡਮ ਤੁਹਾਡਾ ਜਿਹੜਾ ਕੋਈ ਸਮਾਨ ਸਮੋਹਣਿਆ ਕਿਹੜਾ ਵਾ ਤੁਸੀਂ ਬਣਾ ਕੇ ਉਲਟ ਮੇਰੇ ਗਾਲ ਪੈਂਦੇ ਨੇ ਮੇਰੀ ਸੁਣਾਈ ਨਹੀਂ ਹੁੰਦੀ ਉਹ ਮਲਾਜਮ ਨੇ ਮਲਾਜਮਾਂ ਦੀ ਇਹ ਕਰਦੇ ਨੇ ਮੇਰੀ ਨਾਨੀ ਦੇ ਕੋਈ ਸੁਣਾਈ ਨਹੀਂ ਹੁੰਦੀ ਮੈਰਜ ਮੇਰੀ ਮੌਤ ਦੇ ਜੁਮੇ ਔਰ ਇਹ ਹੋਣਗੇ ਮੈਂ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾਵਾਂ ਪਾਲੀਆਂ ਦੇ ਰਹਿਣ ਵਾਲੇ ਮੇਰੀ ਭੈਣ ਵੱਡੀ ਹਾਂ ਤੇ ਕੀ ਮਸਲਾ ਸਾਰਾ ਮਸਲਾ ਇਹ ਵੀ ਇਹ ਚਾਰੇ ਉਹਨਾਂ ਨੇ ਜਦੋਂ ਉਹਨਾਂ ਨੇ ਕਰਾਇਆ ਮੰਗਣਾ ਨਾ ਚਲੋ ਪਾ ਦੇਣਾ ਸਾਨੂੰ ਵੀ ਪਤਾ ਵਾ ਪਰ ਉਹਨਾਂ ਇਸ ਟਾਈਮ ਤੇ ਇਹਦੀ ਕੋਈ ਸੁਣ ਨਹੀਂ دیا ਹੈਗਾ ਇਹ ਕੱਲੀ ਅਸੀਂ ਇੱਥੇ ਕੋਈ ਬੰਦਾ ਨਹੀਂ ਚੜ੍ਹਦੇ ਹੈਗਾ ਠੀਕ ਹੈ ਮੈਰੀ ਭੈਣ ਹਾਂ ਠੀਕ ਹੈ ਤੇ ਇਹ ਚਾਰੇ ਉਹਨਾਂ ਦੇ ਘਰ ਜਾਂਦੇ ਅਗੋਂ ਦੇ ਗੱਲ ਪੈਂਦੇ ਨੇ ਕਿੰਨੇ ਸਾਲ ਤੋਂ ਰਹਿੰਦੇ ਪਏ ਸੀ ਉਹ ਮਕਾਨ ਦੇ ਵਿੱਚ ਡੇਢ ਸਾਲ ਡੇਢ ਸਾਲ ਹੋ ਗਿਆ ਜੀ ਹਾਂਜੀ ਇਹ ਵਾ ਵੀ ਜੇ ਮੇਰੀ ਭੈਣ ਦੀ ਸੁਣਾਈ ਨਾ ਹੋਈ ਤੇ ਜੇ ਮੇਰੀ ਭੈਣ ਨੂੰ ਕੁਝ ਹੋ ਗਿਆ ਤੇ ਮੈਂ ਇਹਨਾਂ ਦਾ ਸਾਰਿਆਂ ਦਾ ਵਿੱਚ ਨਾ ਲਿਖਾਉਣਾ ਥਾਣੇ ਦੇ ਵਿੱਚ ਨਹੀਂ ਥਾਣੇ ਵਾਲੇ ਸੁਣਵਾਈ ਨਹੀਂ ਕਰਦੇ ਨਹੀਂ ਹਾਂਜੀ ਨਹੀਂ ਕਰਦੇ ਜੀ ਸਮੇਂ ਤੇ ਮਾੜਾ ਬੰਦਾ ਮਾੜੇ ਬੰਦੇ ਦੀ ਸੁਣਵਾਈ ਹਾਂ ਮਾੜੇ ਬੰਦੇ ਦੀ ਸੁਣਾਈ ਨਹੀਂ ਲਈ ਹਾਂਜੀ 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 ਇਹ ਵੀ ਹੁਣ ਮਾੜੀ ਆ ਇਹਦੀ ਹੋਣੀ ਚਾਹੀਦੀ ਸੁਣਾਈ ਠੀਕ ਹੈ ਨਾ ਆਦੋ ਅਗੀ ਅਹੀਂ ਇਹਨਾਂ ਤੇ ਪਰਚਾ ਕਰਾ ਦੇਣਾ ਜੀ ਦੇਖੋ ਜੀ ਗਰੀਬ ਬੰਦੇ ਦੀ ਸੁਣਵਾਈ ਹੁੰਦੀ ਨਹੀਂ ਅੱਜ ਤੱਕ ਨਹੀਂ ਹੋਈ ਪਹਿਲੇ ਵੀ ਨਹੀਂ ਹੋਈ ਸੀ ਹੁਣ ਵੀ ਨਹੀਂ ਹੋ ਰਹੀ ਔਰ ਜਿਹੜੀ ਆ ਸਰਕਾਰ ਆਈ ਆ ਨਵੀਂ ਇਹਦੇ ਰਾਜ ਵਿੱਚ ਤਾਂ ਬਿਲਕੁਲ ਹੀ ਗਰੀਬ ਬੰਦਾ ਜਿਹੜਾ ਹੋਰ ਗਰੀਬ ਦੇ ਛੱਡ ਕੇ ਗਰੀਬੋਂ ਗਰੀਬ ਹੋ ਗਿਆ ਵਾ ਜਿਸ ਸੜਕ ਤੇ ਆ ਕੇ ਬਹਿਣ ਵਾਲੀ ਗੱਲ ਹੋ ਗਈ ਆ ਅਗਰ ਇਹਨਾਂ ਦਾ ਮਸਲਾ ਹੱਲ ਨਾ ਆਇਆ ਤਾਂ ਤੁਹਾਡਾ ਅਗਲਾ ਸੱਪ ਕੀ ਹੋਵੇ ਦੇਖੋ ਜੀ ਅਸੀਂ ਪਹਿਲਾਂ ਪਾ ਲਵਾਂਗੇ ਵੀ ਸਾਨੂੰ ਇਨਸਾਫ ਜਿਹੜਾ ਵਾ ਇੱਥੋਂ ਥਾਣੇ ਵਿੱਚੋਂ ਹੀ ਮਿਲ ਜੇ ਭੈਣ ਸਾਡੀ ਦਾ ਜਿਹੜਾ ਸਮਾਨ ਜਿਹੜਾ ਵਾਪਸ ਮਿਲ ਜੇ ਇਹਨਾਂ ਨੂੰ ਜੇ ਨਹੀਂ ਮਿਲਦਾ ਅਸੀਂ ਆਣ ਵਾਲੇ ਟਾਈਮ 'ਚ ਜੇ ਧਰਣਾ ਲਾਇਆ ਪਿਆ ਧਰਣਾ ਲਾਵਾਂਗੇ ਜੇ ਇਹਨੂੰ ਇਨਸਾਫ ਫੇਰ ਵੀ ਨਹੀਂ ਮਿਲਦਾ ਅਸੀਂ ਫਿਰ ਜਾ ਕੇ ਆਪਣੇ ਕੋਰਟ ਦਾ ਵੀ ਦਰਵਾਜ਼ਾ ਖੜਕਾਵਾਂਗੇ ਜਿੱਥੋਂ ਤੱਕ ਇਹਨੂੰ ਇਨਸਾਫ ਨਹੀਂ ਮਿਲੇਗਾ ਅਸੀਂ ਇਹਦੇ ਨਾਲ ਖਲੋਤੇ ਹਾਂ ਔਰ ਨਾਲ ਖਲੋਤੇ ਰਵਾਂਗੇ ਔਰ ਇਹਨੂੰ ਇਨਸਾਫ ਦਿਵਾ ਕੇ ਰਵਾਂਗੇ ਕਿਰਾਏ ਤੇ ਰਹਿ ਰਹੀ ਸੀਗੀ ਸਾਡੀ ਭੈਣ ਕਿਸੇ ਦੇ ਘਰ ਕੋਈ ਆਪਣੇ ਮਲਾਈਮ ਸਾਹਿਬ ਆ ਪੰਜਾਬ ਪੁਲਿਸ ਦੇ ਵਿੱਚ ਰਾਜਾ ਜੀ ਉਹਨਾਂ ਦਾ ਨਾਮ ਆ ਤੇ ਉਹਨਾਂ ਦੇ ਘਰ ਭੈਣ ਵਿਚਾਰੀ ਕਿਰਾਏ ਤੇ ਰਹਿੰਦੀ ਪਈ ਸੀਗੀ ਤੇ ਆਪਣੇ ਨਿੱਜੀ ਕੰਮਾਂ ਦੇ ਲਈ ਭੈਣ ਕਿਦੇ ਚਲ ਗਈ ਹੀ ਇੱਕ ਦੋ ਦਿਨ ਦੀ ਬਾਹਰ ਚਲ ਗਈ ਥੋੜੇ ਦਿਨਾਂ ਲਈ ਤੇ ਉਹਨਾਂ ਨੂੰ ਜਿਹੜਾ ਕਿਰਾਇਆ ਵਾ ਉਹਨਾਂ ਨੂੰ Google Pay ਕੀਤਾ ਵਾ ਉਹਨਾਂ ਦੀ ਬਹੂ ਨੂੰ ਕਿਰਾਇਆ ਜਿਹੜਾ ਵਾ Google Pay ਕੀਤਾ ਵਾ ਮਨਜੀਤ ਕੌਰ ਜੀ ਨੂੰ ਮਨਦੀਪ ਕੌਰ ਜੀ ਨੂੰ ਉਹਨਾਂ ਨੇ ਜਿਹੜਾ ਕਿਰਾਇਆ ਵਾ ਉਹ Google Pay ਕੀਤਾ ਵਾ ਪਰ ਕਿਰਾਇਆ ਪੇ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਆਪਣਾ ਨਿੱਜੀ ਕੰਮ ਪਿਆ ਗਿਆ ਵਾ ਉਹ ਆਪਣੇ ਪਿੰਡ ਗਏ ਨੇ ਤੇ ਉਹਨਾਂ ਨੇ ਜਿੰਨਾ ਵੀ ਇਹਦਾ ਸਮਾਨ ਬੰਦਾ ਸੀ ਵਿਚਾਰੀ ਭੈਣ ਦਾ ਇਹਦਾ ਸਾਰਾ ਜਿੰਨਾ ਵੀ ਸਮਾਨ ਉਹਨਾਂ ਨੇ ਸਾਰਾ ਸਮਾਨ ਇਹਦਾ ਵੇਚਤਾ ਵਾ ਇਹ ਗਲਤ ਗੱਲ ਆ ਉਹ ਵਿਚਾਰੇ ਗਰੀਬ ਪਰਿਵਾਰ ਆ ਜਿਨੇ ਮਿਹਨਤ ਕਰਕੇ ਉਹ ਘਰਾਂ ਚ ਕੰਮ ਕਰਦੀ ਆ ਵਿਚਾਰੀ ਭੈਣ ਹੈਣਾ ਤੇ ਉਹਨਾਂ ਦੇ ਹਸਬੰਡ ਵੀ ਨਹੀਂ ਆਗੇ ਪਤੀ ਵੀ ਨਹੀਂ ਹੈਗੇ ਤੇ ਬੱਚੇ ਵੀ ਉਹਨਾਂ ਦੇ ਬਾਹਰ ਆ ਤੇ ਜਿਹੜੀ ਵਿਚਾਰੀ ਮਤਲਬ ਘਰਾਂ ਦਾ ਕੰਮ ਕਰਕੇ ਆਪਣਾ ਪਰਿਵਾਰ ਪਾਲਦੀ ਸੀਗੀ ਪਰ ਕਿਸੇ ਦੇ ਜਿਹੜੇ ਰਾਜਾ ਜੀ ਹੈਗੇ ਨੇ ਉਹ ਪੰਜਾਬ ਪੁਲਿਸ ਦੇ ਆਪਣੇ ਮੁਲਾਜ਼ਮ ਆ ਤੇ ਉਹਨਾਂ ਨੇ ਕੀ ਕੀਤਾ ਵਾ ਉਹਨਾਂ ਨੂੰ ਫੋਨ ਕੀਤਾ ਕਿ ਜੀ ਮੈਂ ਤੁਹਾਨੂੰ ਕਰਾਇਆ ਵੀ ਪੇ ਕਰਤਾ ਉਹਨਾਂ ਨੇ ਕਰਾਇਆ ਵੀ ਪੇ ਕਰਤਾ ਵਾ ਪਰ ਕੀ ਹੋਇਆ ਉਹਨਾਂ ਨੇ ਇਹਦਾ ਜਿੰਨਾ ਸਮਾਨ ਸੀਗਾ ਉਹ ਸਾਰਾ ਵੇਚਤਾ ਤੇ ਦੇਖੋ ਜਿਹੜਾ ਗਰੀਬ ਆਦਮੀ ਆ ਉਦੇ ਕਿੱਡੇ ਬੁਰੇ ਹਾਲਾਤ ਆ ਮਕਾਨ ਬਣਾ ਲ ਗਿਆ ਘਰ ਬਣਾ ਲ ਗਿਆ ਬੰਦੇ ਦਾ ਜੀਵਨ ਲੱਗ ਜਾਂਦਾ ਵਾ ਇਨਸਾਫ ਨਾ ਮਿਲੇਗਾ ਆਪਾਂ ਕੋਈ ਨਾ ਕੋਈ ਕਾਰਵਾਈ ਤੇ ਫਿਰ ਕਰਾਂਗੇ ਜੀ ਕੋਈ ਨਾ ਕੋਈ ਕੀ ਸਮਝਦੇ ਹੋ ਕਿ ਮਾੜੇ ਬੰਦੇ ਦੀ ਸੁਣਵਾਈ ਨਹੀਂ ਉੱਚੇ ਬੰਦੇ ਦੀ ਸੁਣਵਾਈ ਹੁੰਦੀ ਦੇਖੋ ਜੀ ਪਹਿਲੇ ਤਾਂ ਜਿਹੜੀ ਪੰਜਾਬ ਦੇ ਅੰਦਰ ਸਰਕਾਰ ਆਈ ਪਈ ਆ ਇਹਦਾ ਮਤਲਬ ਕਿਸੇ ਉੱਤੇ ਵੀ ਕੰਟਰੋਲ ਨਹੀਂ ਆ ਕੋਈ ਲਾਈਨ ਆਰਡਰ ਮੇਨਟੇਨ ਨਹੀਂ ਹੋ ਰਿਆ ਨਾਲ ਕੋਲ ਕੋਈ ਕੰਮ ਨਹੀਂ ਹੋ ਰਿਹਾ ਤੇ ਗਰੀਬਾਂ ਦੇ ਤੇ ਹੱਕ ਤੇ ਸਰਕਾਰ ਵੈਸੇ ਵੀ ਨਹੀਂ ਆ ਗਈ ਪਰ ਜਿੱਦਾਂ ਸਾਡੀ ਭੈਣ ਆਈ ਆ ਸਾਡੇ ਕੋਲ ਅਸੀਂ ਨੂੰ ਵਿਸ਼ਵਾਸ ਦਿਵਾਨੇ ਆ ਅਸੀਂ ਆਪਣੀ ਪਾਰਟੀ ਵੱਲੋਂ ਆਪਣੇ ਸੰਗਠਨ ਵੱਲੋਂ ਆਪਾਂ ਇਹਨਾਂ ਦੀ ਪੂਰੀ ਮਦਦ ਕਰਾਂਗੇ ਤੇ ਜੋ ਕੁਝ ਵੀ ਹੋਏਗਾ ਇਹਦਾ ਜਿੰਨਾ ਸਮਾਨ ਬਹੰਦਾ ਆਪਾਂ ਵਾਪਸ ਦਿਵਾਵਾਂਗੇ ਤੇ ਜੇ ਉਹਨਾਂ ਨੇ ਨਾ ਸਮਾਨ ਦਿੱਤਾ ਵਾਪਸ ਤੇ ਉਹਨਾਂ ਦੇਤੇ ਜਿਹੜੀ ਬਹੰਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਪਰਚਾ ਦਰਜ ਕਰਾਵਾਂਗੇ ਜੀ ਮਾਮਲਾ ਜੀ ਰੁਪਿੰਦਰ ਜੀ ਰੁਪਿੰਦਰਪੁਰ ਹੈ ਜਿਹੜੀ ਇਹਨੇ ਕਿਰਾਏ ਤੇ ਮਕਾਨ ਲਿਆ ਸੀ ਮਕਾਨ ਲੈ ਕੇ ਤੇ ਲੋਗ ਲਾ ਕੇ ਤੇ ਆ ਬਿਠੰਡੇ ਚੱਲ ਗਈ ਸੀ ਇਹ 6 ਮਹੀਨੇ ਬਾਅਦ ਆਈ ਆ ਆਣ ਕੇ ਤੇ ਇਹਨੇ ਇੱਕ ਮੈਨੂੰ ਦਰਖਾਸਤ ਦਿੱਤੀ ਸੀ ਮੈਂ ਡਿਊਟੀ ਅਫਸਰ ਸੀ ਕੱਲ ਨੀ ਤਰੀਕਰੋਂ ਉਹਦੇ ਅਸੀਂ ਹੁਣ ਪੜਤਾਲ ਕਰ ਰਹੇ ਆ ਜਿਹਦੇ ਵਿੱਚ ਕਹਿੰਦੀ ਕਿ ਮੇਰਾ ਇੱਕ ਬੈੱਡ ਸੀ ਤੇ ਲੰਬਾਰੀ ਤੇ ਕੂਲਰ ਸੀ ਤੇ ਦੋਨੋਂ ਧਿਰਾਂ ਨੂੰ ਅੱਜ ਬੁਲਾਇਆ ਗਿਆ ਵਾ ਦੋਨੋਂ ਧਿਰਾਂ ਦੀ ਆਪਣਾ ਗੱਲਬਾਤ ਸੁਣੀ ਹੈਗੀ ਆ ਤੇ ਉਹਨਾਂ ਨੇ 3 ਦਿਨ ਦਾ ਰਪਿੰਦਰਜੀਤ ਕੌਰ ਨੇ ਫਿਰ ਗਾਂ ਅੱਗੇ ਟਾਈਮ ਲੈ ਲਿਆ ਮੈਨੂੰ ਸੋਚਣ ਦਾ ਟਾਈਮ ਦਿੱਤਾ ਜਾਵੇ ਸਿਰ ਉਹ ਕਹਿੰਦੀ ਕੋਈ ਨਹੀਂ ਕਰਦੇ ਪੁਲਿਸ ਵਾਲੇ ਸੁਣਾਈ ਨਹੀਂ ਮੇਰੀ ਨਹੀਂ ਜੀ ਉਹਨਾਂ ਨੇ ਕੱਲ ਦਰਖਾਸਤ ਹੀ ਦਿੱਤੀ ਆ ਤੇ ਅੱਜ ਦੋਨਾਂ ਧਿਰਾਂ ਨਾਲ ਟਾਈਮ ਦੇ ਕੇ ਤਾਂ ਅਸੀਂ ਬੁਲਾ ਗਿਆ ਤੇ ਦੋਨਾਂ ਧਿਰਾਂ ਦੀ ਆਪਣਾ ਗੱਲਬਾਤ ਸੁਣੀ ਗਈ ਤੇ ਮੋਹਦਬਾਰਾ ਵਿਅਕਤੀ ਵੀ ਹਾਜ਼ਰ ਹੋਏ ਸੀ ਉਹਨਾਂ ਦੀ ਹਾਜ਼ਰੀ ਵਿੱਚ ਉਹਨਾਂ ਨੇ ਟਾਈਮ ਲਿਆ ਸੀ ਫਿਰ ਉਹਨੇ ਕਿਹਾ ਜੇ ਮੇਰਾ ਮਸਲਾ ਹੋਣਾ ਹੈ ਤੇ ਮੈਂ ਇਜ਼ਾਮ ਜਾਵਾਂਗਾ ਕੁਝ ਕਰ ਲੈਣਾ ਨਹੀਂ ਜੀ ਮਸਲਾ ਨਾ ਹਲ ਹੋਣ ਵਾਲੀ ਕਿਹੜੀ ਗੱਲ ਹੈ ਉਹ ਵੀ ਆਪਣਾ ਦੱਤ ਸਾਹਮਣੇ ਆਉਂਦਾ ਉਹਦੇ ਮੁਤਾਬਕ ਅਸੀਂ ਆਪਣਾ ਦੇਖ ਰਹੇ ਹਾਂ ਬਲੀਮਾਜ ਕਾਲਾ ਤੋੜ ਗਿਆ ਕਾਲਾ ਦੇਖੋ ਜੀ 6 ਮਹੀਨੇ ਚੱਲੇ ਸੀ ਕਮਰਾ ਕਿਰਾਏ ਤੇ ਲੈ ਕੇ ਤੇ ਅੰਦਰ ਆਪਣਾ ਸਮਾਨ ਰੱਖ ਕੇ ਤੇ ਚਲੇ ਗਈ ਸੀ ਕਿਤੇ ਤੇ ਆਉਂਦੇ ਨਹੀਂ ਸੀ ਤੇ ਉਹਨਾਂ ਨੇ ਸ਼ੱਕ ਦੇ ਤਹਾਰ ਤੇ ਹੋ ਸਕਦਾ ਤਾਲੇ ਤੋੜਿਆ ਹੋਵੇ ਪਰ ਉਹ ਕੁਝ ਪਤਾ ਨਹੀਂ ਆਨੰਦ ਦਰਖਾਸਤ ਨਹੀਂ ਪਾਦੀ ਜਲ ਤਕਾਤ ਨਹੀਂ ਦਿੱਤੀ ਤੇ ਚਲੋ ਉਹਨਾਂ ਨੂੰ ਉਹਨਾਂ ਨੂੰ ਪੁੱਛ ਕੇ ਚੈਕ ਕਰ ਰਹੇ ਆ ਕਿ ਤੁਸੀਂ ਕਿਉਂ ਤਾਲਾ ਤੋੜਿਆ ਵਾ ਉਹਦੀ ਮਾਤ ਉਹਨੂੰ ਮਾਲਕ ਮਕਾਨ ਨੂੰ ਪੁੱਛਿਆ ਗਿਆ ਪਰਮਜੀਤ ਕੋਰ ਨੂੰ ਉਹ ਕਹਿੰਦੀ ਵੀ ਤਾਲਾ ਜਿਹੜਾ ਸੀ ਉਹ ਲੱਗਾ ਨਹੀਂ ਸੀ ਪਹਿਲੇ ਟੁੱਟਾ ਸੀ ਪਰ ਸਾਡੇ ਕੋਲ ਇੱਕ ਵੀਡੀਓ ਆਈ ਆ ਵੀਡੀਓ ਦੇ ਵਿੱਚ ਜਦੋਂ ਬੇਟੀ ਨਾਲ ਗੱਲਬਾਤ ਹੋ ਰਹੀ ਆ ਤੇ ਬੇਲਾ ਕਹਿੰਦਾ ਜੀ ਆਮਰਾ 2000 ਰੁਪਏ ਸਾਨੂੰ ਦੇ ਦੋ ਤੁਹਾਡਾ ਗਰਾਮ ਬੰਦਾ ਆਪਾਂ ਸਾਮਾਨ ਚਲੋ ਜੋ ਵੀ ਉਹਨਾਂ ਦਾ ਲੈਣ ਦੇਣਾ ਕਿਰਾਇਆ ਤੇ ਇੱਕ ਦੂਜੇ ਦਾ ਲੈਣ ਦੇਣਾ ਜੋ ਵੀ ਹੈਗਾ ਬਣਦਾ ਉਹ ਦਿਹਾੜਾ ਪੜਦਾ ਜੀ